ਵੇਖ ਲਓ, ਜੋਬਨ ਨੂੰ ਕੱਲ ਦਾ ਕਿਹਾ ਵਾ ਨਾ ਤੇ ਹਜੇ ਤੱਕ ਨਹੀਂ ਆਇਆ। ਮੈਨੂੰ ਤਾਂ ਲੱਗਦਾ ਵਾ ਮੰਮੀ ਨੇ ਸਿਖਾਤਾ ਹੋਣਾ ਵਾ ਕਿ ਨਾ ਆਵੀਂ।
ਮੰਮੀ ਨੇ ਫੋਨ ਕੀਤਾ ਵੀ ਹੈਗਾ ਕਿ ਨਹੀਂ? ਗਏ ਉਧਰ?
ਪਤਾ ਨਹੀਂ ਹੁਣ, ਮੈਨੂੰ ਤਾਂ ਕਹਿਣ ਡੇ ਸੀ ਕਰਨ ਲੱਗੀ ਆ ਫੋਨ। ਜੇ ਕੀਤਾ ਹੁੰਦਾ ਫੋਨ ਤੇ ਜੋਬਨ ਆਉਂਦਾ ਨਾ।
ਹੈ ਬੜੀ ਦੂਰ ਵਾ, ਹਾਂ ਤੇ ਘਰ ਵਾ, ਘਰੋਂ ਹੋਣ ਦੇ।
ਕਿੰਨਾ ਕੁ ਕੰਮ ਸੀ ਕਿਤੇ।
ਉਹ ਤੇ ਕਹਿੰਦਾ ਹੋਣਾ ਵਾ ਆ ਕੇ ਮੇਰੇ ਤਰਲੇ ਮਾਰਨ। ਉਹ ਆਪਾਂ ਮਾਰਨੇ ਨਹੀਂ ਆ।
ਅਸੀਂ ਤਾਂ ਨਹੀਂ ਤਰਲੇ ਮਾਰਨੇ, ਸਾਨੂੰ ਕੋਈ ਲੋੜ ਨਹੀਂ ਆ। ਕੋਈ ਗੱਲ ਨਹੀਂ, ਆਊਗਾ ਤਾਂ ਇੱਥੇ ਹੀ ਆਊਗਾ, ਅਸੀਂ ਤਾਂ ਨਹੀਂ ਜਾਣਾ।
ਚੱਲ ਤੂੰ ਮੰਮੀ ਨੂੰ ਜਾ ਕੇ ਕਹਿ, ਮੰਮੀ ਬੁਲਾਓ ਭਲਾ ਕੀ ਕਹਿੰਦੇ ਆ।
ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛ ਲੈਣੀ ਆ। ਮੈਨੂੰ ਤਾਂ ਲੱਗਦਾ ਵਾ ਇਹ ਸਾਰੇ ਮਿਲੇ ਆ।
ਮੇਰੀ ਬੇਇੱਜ਼ਤੀ ਕਰਾਉਣ ਡੇ ਆ। ਕੋਈ ਗੱਲ ਨਹੀਂ ਸੰਦੀਪ, ਨੌਕਰੀ ਲੈਣ ਲਈ ਨਾ ਇੰਨਾ ਕੁ ਕਰਨਾ ਹੀ ਪੈਣਾ ਵਾ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਇੱਥੇ ਬੈਠੋ ਤੇ ਮੈਂ ਮੰਮੀ ਵੱਲ ਜਾਨੀ ਆ, ਕੀ ਕਹਿੰਦੇ ਭਲਾ ਮੰਮੀ।
ਜ਼ਿਆਦਾ ਨਾ ਕਵੀਂ, ਸਿੱਧਾ ਜਾ ਕੇ ਕਹੀਂ ਜੋਬਨ ਨੇ ਆਉਣਾ ਕਦੋਂ ਆ। ਵੇਖੀ ਭਲਾ ਕੀ ਕਹਿੰਦੇ ਆ।
ਕੋਈ ਗੱਲ ਨਹੀਂ। ਠੀਕ ਆ, ਕੋਈ ਗੱਲ ਨੀ, ਮੈਂ ਪੁੱਛਦੀ ਆ।
ਇਹ ਕਹਿੰਦਾ ਹੋਣਾ ਵਾ ਕਿ ਆਪ ਆਊਗਾ ਮੇਰੇ ਵੱਲ। ਕੋਈ ਗੱਲ ਨਹੀਂ, ਕੱਲ ਨੂੰ ਇੰਨਾ ਤਾਂ ਨਹੀਂ ਕਹੂਗਾ ਕਿ ਮੇਰੇ ਕੋਲ ਆਇਆ ਸੀ। ਮੈਂ ਇਹੋ ਹੀ ਕਹੂੰਗਾ ਨਾ, ਤੂੰ ਹੀ ਮੇਰੇ ਕੋਲ ਆਇਆ ਸੀ, ਮੈਂ ਨਹੀਂ ਤੇਰੇ ਵੱਲ ਗਿਆ। ਕੋਈ ਗੱਲ ਨਹੀਂ, ਨੌਕਰੀ ਲੈਣ ਲਈ ਨਾ ਮਾੜੀ ਮੋਟੀ ਮਾਫੀ ਤੇ ਮੰਗਣੀ ਪੈਣੀ ਆ। ਕੋਈ ਗੱਲ ਨਹੀਂ, ਮੰਗ ਲੂੰਗਾ ਆਉਂਦਾ ਤੇ।
ਚੱਲ ਮੈਂ ਕਿਹਾ ਦਾਲ ਨੂੰ ਤੜਕਾ ਥੋੜਾ ਜਿਹਾ ਲਾ ਹੀ ਲੈਣੀ ਆ ਮੈਂ।
ਮੰਮੀ, ਕੀ ਕਰਨ ਲੱਗੇ?
ਕਰਨਾ ਕੀ ਆ, ਦਾਲ ਨੂੰ ਲੱਗੀ ਹਾਂ ਤੜਕਾ ਲਾਉਣ।
ਮੇਰੀ ਗੱਲ ਸੁਣੋ।
ਹਾਂ ਦੱਸ।
ਜੋਬਨ ਨੂੰ ਫੋਨ ਕੀਤਾ ਨਹੀਂ ਤੁਸੀਂ?
ਕੀਤਾ ਸੀ ਮੈਂ ਹੁਣੇ ਹੀ ਫੋਨ।
ਤੇ ਕੀ ਕਹਿੰਦਾ?
ਕੋਈ ਗੱਲ ਨਹੀਂ, ਆ ਜਾਂਦਾ ਵਾ ਘਰ। ਪਰ ਸੰਦੀਪ, ਮੇਰੀ ਗੱਲ ਸੁਣ ਲਾ ਹੁਣ, ਮੈਂ ਬੜੀ ਵਾਰ ਤੁਹਾਨੂੰ ਕਿਹਾ ਸੀਗਾ ਤੇ ਤੁਸੀਂ ਮੇਰੀ ਗੱਲ ਮੰਨੀ ਨਹੀਂ। ਹੁਣ ਮੈਂ ਤੁਹਾਡੀ ਗੱਲ ਵਿੱਚ ਆ ਤੇ ਗਈ ਆ, ਪਰ ਮੈਨੂੰ ਡਰ ਜਿਹਾ ਲੱਗਦਾ ਵਾ। ਵੇਖ ਲਾ ਪੁੱਤ, ਹੁਣ ਨਾ ਮੇਰੀ ਬੇਇੱਜ਼ਤੀ ਕਰਾਇਓ ਤੇ ਨਾ ਜੋਬਨ ਦੀ ਕਰਵਾਇਓ।
ਉਹ ਨਹੀਂ ਨਹੀਂ ਮੰਮੀ, ਅਸੀਂ ਵੀ ਕੋਈ ਸੋਚ ਸਮਝ ਕੇ ਹੀ ਕਿਹਾ ਵਾ, ਤੁਹਾਡੀ ਬੇਇੱਜ਼ਤੀ ਕਿਉਂ ਕਰਾਉਣੀ ਆ?
ਪਤਾ ਕੀ ਆ, ਉਹਨਾਂ ਨੂੰ ਕਿਹੜੇ ਹਾਲਾਤਾਂ 'ਚ ਅਸੀਂ ਘਰੋਂ ਕੱਢਿਆ। ਉਹ ਤੇ ਨਾ ਤਾਏ ਤਾਈ ਦਾ ਭਲਾ ਹੋਵੇ ਜਿਨ੍ਹਾਂ ਨੇ ਉਹਦੀ ਬਾਂਹ ਫੜ ਲਈ, ਚੱਲ ਬਣਿਆ ਬਣਾਇਆ ਵਿਚਾਰੇ ਨੂੰ ਘਰ ਮਿਲ ਗਿਆ। ਨਹੀਂ ਤੇ ਜਿੱਦਾਂ ਘਰੋਂ ਗਿਆ ਸੀ ਮੁੰਡਾ, ਉਹਦਾ ਸਿਆਣਾ ਹੋਣ ਡਿਆ ਵਾ, ਪੜ੍ਹਾਈ ਦਾ ਵੀ ਖਰਚਾ ਵਾ, ਤੇ ਕਿੱਦਾਂ ਉਹਨੇ ਚਲਾਉਣਾ ਸੀਗਾ?
ਉਹ ਨਹੀਂ ਨਹੀਂ ਮੰਮੀ, ਮੈਂ ਤਾਂ ਸਮਝਾਇਆ ਇਹਨਾਂ ਨੂੰ, ਹੁਣ ਸਮਝ ਗਏ ਆ। ਮੈਂ ਹੀ ਕਿਹਾ ਇਹਨਾਂ ਨੂੰ, ਮੈਂ ਕਿਹਾ ਬਾਹਰ ਜੋ ਪੈਸੇ ਡੇ ਤੁਸੀਂ ਫੂਕਣ ਤੇ ਉਹ ਜੋਬਨ ਨੂੰ ਦੇ ਦਿਓ ਤੇ ਕੰਮ ਬਣ ਜਾਊਗਾ ਸਾਡਾ।
ਵੇਖ ਪੁੱਤ, ਮੈਂ ਕਿੰਨੀ ਵਾਰ ਤੁਹਾਡੇ ਵੱਲ ਗਈ, ਤੁਸੀਂ ਕਿਸੇ ਨੂੰ ਲੱਖ ਦੇ, ਕਿਸੇ ਨੂੰ 2 ਲੱਖ ਦੇ, ਕਿੰਨੇ ਪੈਸੇ ਬਰਬਾਦ ਕੀਤੇ ਆ। ਜੇ ਉਹ ਪੈਸੇ ਚੁੱਕਦੇ ਹੋ ਤੇ ਜੋਬਨ ਦੇ ਹੱਥ ਤੇ ਰੱਖ ਦਿਓ ਤੇ ਨਾਲੇ ਘਰ ਦੀ ਗੱਲ ਘਰ 'ਚ ਰਹਿ ਜਾਂਦੀ।
ਮੰਮੀ, ਅਸੀਂ ਉਦੋਂ ਦੇ ਚੱਲ ਜਾਂਦੇ ਤੇ ਸਾਨੂੰ ਹੁਣ ਨੌਕਰੀ ਵੀ ਮਿਲ ਜਾਣੀ ਸੀ।
ਆ ਮੈਂ ਤਾਂ ਤੁਹਾਨੂੰ ਬਥੇਰਾ ਕਿਹਾ ਸੀ ਦੋਵਾਂ ਜੀਆਂ ਨੂੰ, ਤੁਸੀਂ ਤਾਂ ਮੇਰੀ ਗੱਲ ਹੀ ਨਹੀਂ ਸੀ ਸੁਣਦੇ।
ਕਿੰਨੇ ਪੈਸੇ ਬਰਬਾਦ ਹੋ ਗਏ ਸਾਡੇ।
ਤੁਸੀਂ ਆਂਦੇ ਜੋਬਨ ਨੂੰ ਕਹਿਣਾ ਹੀ ਨਹੀਂਗਾ।
ਮੰਮੀ, ਇਹ ਮੰਨਦੇ ਨਹੀਂ ਸੀ ਤੇ ਮੈਂ ਇਕੱਲੀ ਕਿੱਦਾਂ ਚੱਲ ਜਾਂਦੀ?
ਵੇਖ ਪੁੱਤ, ਜਿਹੜਾ ਦੁੱਖ ਨਾ ਭਰਾ ਨੂੰ ਭਰਾ ਦਾ ਵਾ ਨਾ, ਉਹ ਮੈਂ ਸਮਝਦੀ ਆ, ਜਿਹੜੇ ਬਗਾਨੇ ਹੁੰਦੇ ਆ ਨਾ, ਉਹ ਤਮਾਸ਼ਾ ਵੇਂਦੇ ਆ ਵੀ ਇਹਨਾਂ ਦੇ ਘਰ ਨਾ ਚਵੰਤੀ ਲਾਓ ਤੇ ਤਮਾਸ਼ਾ ਵੇਖੋ। ਤੇ ਪੁੱਤ ਜੇ ਆਪ ਹੀ ਸਿਆਣੇ ਬਣ ਗਏ ਤੇ ਕਿਸੇ ਤੱਕ ਗੱਲ ਹੀ ਨਾ ਆਉਣ ਦੇਈਏ।
ਮੰਮੀ, ਇਹ ਤੇ ਗੱਲ ਤੁਹਾਡੀ ਸਹੀ ਆ। ਮੈਂ ਤੇ ਇਹੋ ਸੋਚਣ ਡਈ ਸੀ, ਮੈਂ ਕਿਹਾ ਮੰਮੀ ਨੇ ਕੱਲ ਦਾ ਫੋਨ ਕੀਤਾ ਵਾ ਤੇ ਜੋਬਨ ਭਾਜੀ ਆਏ ਕਿਉਂ ਨਹੀਂ ਆ?
ਚੱਲ ਕੋਈ ਨਹੀਂ, ਆ ਜਾਣਾ ਵਾ। ਹੁਣ ਮੇਰੀ ਗੱਲ ਸੁਣ ਲਾ, ਉਹਨੂੰ ਵੀ ਦਲਜੀਤ ਨੂੰ ਕਹਿ ਦੇ, ਕਹਿ ਵੀ ਮਾਫੀ ਮੰਗ ਲਈ, ਕਿਤੇ ਤੇਰੀ ਫੀਤੀ ਨਹੀਂ ਲੱਥ ਚੱਲੀ।
ਉਹ ਨਹੀਂ ਨਹੀਂ ਮੰਮੀ, ਮਾਫੀ ਤੇ ਮੰਗਾਂਗੇ ਅਸੀਂ।
ਫੇਰ ਵੀ ਉਹ ਵੱਡਾ ਵਾ ਤੁਹਾਡੇ ਨਾਲੋਂ, ਕੋਈ ਗੱਲ ਨਹੀਂ।
ਨਹੀਂ ਨਹੀਂ ਮੰਮੀ, ਮਾਫੀ ਤੇ ਮੰਗਾਂਗੇ ਅਸੀਂ। ਨਾਲੇ ਤੁਸੀਂ ਨਾ ਪੁੱਛ ਲਿਓ ਉਹਨਾਂ ਨੂੰ ਕਿੰਨੇ ਪੈਸੇ ਲੱਗਦੇ ਆ।
ਚੱਲ ਕੋਈ ਨਹੀਂ, ਉਹ ਤੇ ਮੈਂ ਗੱਲ ਕਰ ਲੂੰਗੀ।
ਤੇ ਫਿਰ ਮੈਂ ਇਹਨਾਂ ਨੂੰ ਸੁਣਾ ਦੇ ਦੂੰਗੀ। ਕਰਕੇ ਤੇ ਰੱਖਣੇ ਪੈਣੇ ਪੈਸੇ ਸਾਨੂੰ।
ਚੱਲ ਠੀਕ ਆ। ਆਹੋ, ਪੈਸੇ ਤੇ ਪੁੱਤ ਜਿਹਨੂੰ ਕਹਿਣਾ ਕੰਮ ਵੱਲੋਂ ਕੰਮ ਕਰਾਉਣਾ ਜਿੰਨੇ, ਉਹਨੇ ਲੈਣੇ ਹੀ ਲੈਣੇ ਆ। ਪੈਸੇ ਤੋਂ ਬਿਨਾਂ ਤਾਂ ਕੰਮ ਕੋਈ ਹੁੰਦਾ ਹੀ ਨਹੀਂਗਾ, ਕੰਧਾਂ ਵੀ ਪੈਸੇ ਮੰਗਦੀਆਂ ਅੱਜ ਕੱਲ੍ਹ।
ਇਹ ਤੇ ਗੱਲ ਮੰਮੀ ਸਹੀ ਆ। ਚਲੋ ਕੋਈ ਗੱਲ ਨਹੀਂ, ਮੈਂ ਦੇ ਦਿੰਨੀ ਸੁਣਾ ਇਹਨਾਂ ਨੂੰ ਫਿਰ।
ਚੱਲ ਠੀਕ ਆ, ਕਹਿ ਦੇ ਉਹਨੂੰ ਵੀ ਆਉਣ ਲੱਗਾ ਵਾ ਉਹ।
ਠੀਕ।
ਚੱਲ ਸ਼ੁਕਰ ਵਾ ਇੰਨੀ ਕੁ ਤਾਂ ਅਕਲ ਆਈ ਆ ਨਾ ਵੀ ਕੋਈ ਗੱਲ ਨਹੀਂ, ਮਾਫੀ ਮੰਗ ਲਾਂਗੇ। ਤੇ ਪੈਸੇ ਤੇ ਪੁੱਤ ਲੱਗਣੇ ਹੀ ਆ, ਉਹ ਕਿਹੜਾ ਇੰਨੇ ਖਾਣੇ ਆ। ਗਾੜੀ ਜਿਹਦੇ ਕੋਲ ਕੰਮ ਕਰਾਉਣਾ ਵਾ, ਅਗਲੇ ਤਾਂ ਉਸੇ ਵੇਲੇ ਕਹਿੰਦੇ ਆ ਵੀ ਇੱਕ ਹਫ਼ਤੇ ਪੈਸੇ ਰੱਖ ਤੇ ਫੇਰ ਕੰਮ ਕਰਾਉਣਾ ਵਾ, ਏਦਾਂ ਕੰਮ ਨਹੀਂਗਾ ਹੋਣਾ। ਚੱਲ ਮੰਨ ਤੇ ਗਏ ਆ, ਮੈਂ ਤੜਕਾ ਲਾ ਲਾਂ, ਫਿਰ ਆਉਂਦੇ ਆ ਤੇ ਚਾਹ ਬਣਾਉਂਦੀ ਉਹਨਾਂ ਵਾਸਤੇ ਘੁੱਟ।
ਬੋਲਦੇ ਨਹੀਂ?
ਹੂੰ, ਆ ਗਏ?
ਤੁਸੀਂ ਡੇ ਹੀ ਵਾਜਾਂ ਮਾਰਨ, ਕੰਮ ਹੀ ਕੋਈ?
ਉਹ ਆਹੋ, ਕੰਮ ਤੇ ਹੈਗਾ ਸੀ। ਮੈਂ ਹਾਂ ਪਹਿਲਾਂ ਘਾਹ ਜਿਹਾ ਪੁੱਟਦਾ, ਰਾਤੀ ਨਾ ਹਨੇਰੀ ਆਈ ਸੀਗੀ ਤੇ ਆ ਡੰਡੇ ਉਖੜ ਗਏ ਸੀ ਤੇ ਆ ਵੇਲ ਵੇਖ ਕਿੱਡੀ ਵੱਡੀ ਹੋ ਗਈ, ਤੇ ਮੈਂ ਕਿਹਾ ਚੱਲ ਚੀਜ਼ਾਂ ਲੱਗ ਹੀ ਜਾਂਦੀਆਂ ਵਾ।
ਹੋਰ ਕੀ, ਚੱਲ ਘਰ ਦੀ ਸਬਜ਼ੀ ਹੋ ਜੂਗੀ।
ਹਾਂ, ਨਹੀਂ ਵਧੀਆ। ਗੱਲ ਮੈਂ ਇਹ ਕਰਨੀ ਸੀ, ਲਵਲੀ ਆਇਆ ਸੀ ਕੱਲ ਮੇਰੇ ਵੱਲ।
ਅੱਛਾ।
ਤੇ ਕੱਲ ਮੁੜ ਕੇ ਅਸੀਂ ਇਕੱਠੇ ਸ਼ਹਿਰ ਚੱਲ ਗਏ ਤੇ ਮੇਰਾ ਵੀ ਟਾਈਮ ਨਹੀਂ ਲੱਗਾ, ਤੇ ਉਹ ਲੱਗਿਆ ਘਰ ਦੀ ਤਿਆਰੀ ਕਰਾਉਣ।
ਠੀਕ ਹੈ।
ਆਹ ਕਹਿਣ ਡੇ ਵੀ ਰੰਗ ਰੁੰਗ ਕਰਾਉਣਾ ਵਾ ਤੇ ਨਾਲ ਥੱਲੇ ਟੈਲਾਂ ਵੀ ਲਵਾਉਣੀਆਂ ਵਾ, ਤੇ ਮੈਂ ਕਿਹਾ ਚੱਲ ਆਹ ਤੇ ਗੱਲ ਵਧੀਆ ਵਾ। ਤੇ ਉਹ ਕਿਤੇ ਨਾ ਪਹਿਲਾਂ ਰੁਕੇ ਸੀ ਮੇਰੇ ਕਰਕੇ।
ਅੱਛਾ।
ਉਹਨੂੰ ਇਹ ਸੀਗਾ ਵੀ ਚੱਲ ਮੈਨੂੰ ਵੀ ਪੈਸਿਆਂ ਦੀ ਲੋੜ ਪੈਣੀ ਆ, ਤੇ ਉਹਨਾਂ ਫਿਰ ਤਿਆਰੀ ਨਹੀਂ ਕਰਾਈ। ਤੇ ਹੁਣ ਕਹਿਣ ਡਿਆ ਸੀ, ਕਹਿੰਦਾ ਵੀ ਹੁਣ ਚੱਲ ਤੂੰ ਇੱਧਰ ਚੱਲ ਗਿਆ ਘਰ ਵੱਡੇ 'ਚ, ਤੇ ਉਹਨਾਂ ਦਾ ਇਰਾਦਾ ਹੁਣ ਤਿਆਰੀ ਕਰਾਉਣ ਦਾ।
ਹੂੰ ਹੂੰ
ਤੇ ਤੁਸੀਂ ਇੱਕ ਕੰਮ ਕਰੋ, ਰੁਪਈਆ 50,000 ਲਈਏ ਘਰੋਂ ਤੇ ਉਹਨੂੰ ਦੇ ਕੇ ਆਈਏ, ਕਿ ਉਹਨੇ ਹਰ ਵਾਰੀ ਮੇਰੀ ਬੜੀ ਮਦਦ ਕੀਤੀ ਹੈ।
ਅੱਛਾ। ਹੂੰ ਹੂੰ
ਭਾਵੇਂ ਕੰਮ ਖੋਲ੍ਹਣਾ ਸੀਗਾ, ਚਾਹੇ ਅਸੀਂ ਉੱਧਰੋਂ ਨਿਕਲ ਕੇ ਇੱਧਰ ਆਏ ਆ, ਜੋ ਮਰਜ਼ੀ ਵੀ ਸੀ, ਹਰ ਵਾਰੀ ਮੇਰੀ ਮਦਦ ਕਰਦਾ ਰਿਹਾ।
ਹੂੰ ਹੂੰ
ਤੇ ਇਹ ਆ ਵੀ ਉਹਨੂੰ ਰੁਪਈਆ 50,000 ਦੇ ਕੇ ਨਾ ਤੇ ਉਹਨੂੰ ਕਵਾਂਗੇ ਵੀ ਜੇ ਹੋਰ ਵੀ ਲੋੜ ਤੇ ਦੱਸ ਦੇ, ਕਿਉਂ ਨਾ ਪੈਸੇ ਅਸੀਂ ਘਰ ਬਣਾਇਆ ਤੇ ਨਾ ਸਾਡੇ ਕੋਲ ਤਾਇਆ ਜੀ ਹੋਣਾ ਲਏ, ਤੇ ਪੈਸੇ ਤੁਹਾਡੇ ਕੋਲ ਹੀ ਆ।
ਹੂੰ
ਤੇ ਫਿਰ ਵੀ ਅਗਲੇ ਨੂੰ ਵੀ ਹੋਏਗਾ ਵੀ ਜੇ ਮੈਂ ਕਰਦਾ ਸੀਗਾ ਤੇ ਚੱਲ ਇਹਨੇ ਵੀ ਕੀਤਾ।
ਆ ਤੇ ਬੜੀ ਵਧੀਆ ਗੱਲ ਆ, ਚਲੋ ਉਹ ਵੀ ਆਪਣੇ ਘਰ ਦੀ ਤਿਆਰੀ ਕਰਾ ਲੈਣ। ਨਾਲੇ ਕੌਣ ਕਿਸੇ ਵਾਸਤੇ ਇੰਨਾ ਕਰਦਾ ਆ ਜਿੰਨਾ ਉਹ ਸਾਡੇ ਵਾਸਤੇ ਕਰਦੇ ਆ।
ਹੂੰ।
ਹੁਣ ਵੇਖੋ, ਜਦੋਂ ਵੀ ਰੁਪਿੰਦਰ ਆਉਂਦੀ ਆ ਤੇ ਕਿੰਨਾ ਹੌਸਲਾ ਦੇ ਕੇ ਜਾਂਦੀ ਆ। ਹਰ ਵੇਲੇ ਹੀ ਆਈ ਆ, ਭਾਵੇਂ ਦੁੱਖ ਦਾ ਕੰਮ ਹੀ ਤੇ ਭਾਵੇਂ ਸੁੱਖ ਦਾ ਕੰਮ ਹੀ, ਤੇ ਖੁਸ਼ੀ ਹੋਈ ਆ ਜਦੋਂ ਵੀ ਸੁੱਖ ਦਾ ਕੰਮ ਹੋਇਆ ਵਾ, ਤੇ ਦੁੱਖ 'ਚ ਉਹਨਾਂ ਨੇ ਸਾਥ ਵੀ ਬੜਾ ਦਿੱਤਾ ਆ।
ਹੂੰ।
ਕੋਈ ਗੱਲ ਨਹੀਂ, ਜੇ ਵੱਧ ਪੈਸਿਆਂ ਦੀ ਲੋੜ ਆ ਨਾ ਤੇ ਵੱਧ ਦੇ ਆਓ, ਪੁੱਛ ਲਿਓ ਲਵਲੀ ਭਾਜੀ ਨੂੰ, ਜਿੰਨੇ ਵੀ ਚਾਹੀਦੇ ਹੋਣਗੇ। ਇਹ ਆ ਵੀ ਪੈਸੇ ਤੇ ਉਹਨਾਂ ਰੱਖਣੇ ਨਹੀਂ ਆ ਸਾਡੇ ਪੈਸੇ, ਪਰ ਇਹ ਆ ਵੀ ਸਾਡਾ ਵੀ ਕੋਈ ਫਰਜ਼ ਬਣਦਾ ਕਿ ਨਹੀਂ?
ਹੂੰ। ਇਸੇ ਕਰਕੇ ਮੈਂ ਤੁਹਾਨੂੰ ਕਹਿਣ ਡਿਆ ਨਾ ਵੀ ਆਪਾਂ ਚੱਲਦੇ ਆਂ ਤੇ ਰੁਪਈਆ 50,000 ਉਹਨੂੰ ਦੇ ਆਉਂਦੇ ਆ ਤੇ ਕਹਿਵਾਂਗੇ।
ਹੂੰ ਹੂੰ
ਤੁਸੀਂ ਵੀ ਰੁਪਿੰਦਰ ਨੂੰ ਕਹਿ ਆਇਓ ਕਿ ਜੇ ਹੋਰ ਵੀ ਲੋੜ ਆ ਤੇ ਦੱਸਿਓ। ਹੈਂ, ਨਾਲੇ ਉਹ ਕਹਿਣ ਡਿਆ, ਕਹਿੰਦਾ ਆ ਕੇ ਵੇਖੀ ਜਾਇਜ਼ਾ ਲਾਈ।
ਕੋਈ ਨਹੀਂ।
ਆ ਫੋਨ ਕਿਹਦਾ ਆ ਗਿਆ ਵਾ? ਮੰਮੀ ਦਾ ਫੋਨ।
ਹੈਲੋ, ਹਾਂਜੀ ਮਾਂ। ਨਹੀਂ, ਇੱਥੇ ਹਵੇਲੀ ਆ, ਕੰਮ ਹੀ ਕੋਈ? ਕੋਈ ਨਹੀਂ, ਆ ਜਾਂਦੇ ਆਪਾਂ, ਆ ਜਾਂਦੇ ਹਾਂ। ਠੀਕ, ਕੋਈ ਗੱਲ ਨਹੀਂ, ਆ ਜਾਂਦੇ।
ਕੀ ਕਹਿੰਦੇ?
ਪਤਾ ਨਹੀਂ, ਕਹਿੰਦੇ ਘਰ ਆਇਓ, ਕੰਮ ਆ ਕੋਈ।
ਹੋਊਗਾ ਕੋਈ ਕੰਮ, ਮੈਨੂੰ ਤਾਂ ਨਹੀਂ ਪਤਾ।
ਤੁਹਾਡੇ ਵੱਲ ਆਏ ਸੀ?
ਨਹੀਂ ਨਹੀਂ, ਮੇਰੇ ਵੱਲ ਤੇ ਨਹੀਂ ਆਏ।
ਦਲਜੀਤ ਨੇ ਨਾ ਪੰਗਾ ਪਾਇਆ ਹੋਏ ਕੋਈ।
ਚਲੋ ਕੋਈ ਨਹੀਂ, ਵੇਖਦੇ ਆ ਜਾ ਕੇ।
ਚਲੋ ਪਹਿਲਾਂ ਉਧਰੋਂ ਹੋ ਆਉਂਦੇ ਆ ਤੇ ਫਿਰ ਬਾਅਦ ਚ ਜਾਵਾਂਗੇ ਲਵਲੀ ਵੱਲ।
ਹੂੰ ਹੂੰ ਚਲੋ।
ਆ ਜੋਰ। ਟੈਨਸ਼ਨ ਤੇ ਮੈਨੂੰ ਇਹ ਗੱਲ ਦੀ ਹੋਣ ਡਈ ਆ ਵੀ ਕਿਤੇ ਦਲਜੀਤ ਨੇ ਨਾ ਪੰਗਾ ਪਾਇਆ ਹੋਵੇ ਕੋਈ ਫੇਰ।
ਉਹ ਨਹੀਂ ਨਹੀਂ, ਪੰਗਾ ਕਾਹਦਾ ਵਾ? ਤੁਹਾਨੂੰ ਆਪ ਮੰਮੀ ਨੇ ਫੋਨ ਕੀਤਾ ਵਾ ਨਾ, ਤੇ ਕਿਸੇ ਚੰਗੇ ਕੰਮ ਨੂੰ ਹੀ ਕੀਤਾ ਹੋਣਾ ਵਾ। ਮੰਮੀ ਹੁਣ ਉਹਦੀਆਂ ਗੱਲਾਂ ਦਾ ਬਹੁਤਾ ਗੌਰ ਨਹੀਂ ਕਰਦੇ ਹੈਗੇ।
ਚੱਲ ਵੇਖਦੇ। ਮੰਮੀ ਜੀ ਆ ਜਾ।
ਘਰੇ ਹੀ ਹੋਣੇ ਆ।
ਹੋਰ ਪੁੱਤ ਠੀਕ ਠਾਕ ਹੈ?
ਹਾਂਜੀ ਵਧੀਆ, ਠੀਕ ਠਾਕ। ਅਸੀਂ ਨਾ ਹਵੇਲੀ ਬੈਠੇ ਹਾਂ ਤੇ ਸਲਾਹ ਕਰਨ ਦੇ ਹਾਂ।
ਅੱਛਾ। ਹੂੰ।
ਅਸੀਂ ਤੇ ਚੱਲੇ ਹਾਂ ਲਵਲੀ ਘਰ ਤੇ ਤੁਹਾਡਾ ਫੋਨ ਆ ਗਿਆ।
ਅੱਛਾ ਅੱਛਾ, ਕੰਮ ਕੋਈ?
ਕੰਮ ਵੀ ਕੀ ਦਸੀਏ, ਲਵਲੀ ਲੱਗਾ ਕਰਾਉਣ ਘਰ ਦੀ ਤਿਆਰੀ ਤੇ ਅਸੀਂ ਸੋਚਨੇ ਵੀ ਚੱਲ ਉਹਨੇ ਬਥੇਰੀ ਮਦਦ ਕੀਤੀ ਸਾਡੀ ਤੇ ਅਸੀਂ ਵੀ ਥੋੜੀ ਬਹੁਤੀ ਮਦਦ ਕਰਕੇ ਆਈਏ ਉਹਦੀ।
ਹਾਂ। ਠੀਕ ਆ। ਆਹੋ ਚੱਲ ਪੁੱਤ, ਜਿਹੜਾ ਭੈਣ ਭਰਾ ਆਪ ਗਾਂਹ ਹੋ ਕੇ ਕਰਦਾ ਨਾ, ਉਹਦਾ ਕਰਨਾ ਹੀ ਚਾਹੀਦਾ ਵਾ।
ਹੂੰ, ਬਿਲਕੁਲ।
ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ ਮੰਮੀ ਜੀ,
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ, ਫੋਨ ਕੀਤਾ ਸੀ।
ਕੰਮ ਹੀ, ਤੁਸੀਂ ਬੈਠੋ, ਮੈਂ ਬੁਲਾ ਲਿਆਵਾਂ ਉਹਨਾਂ ਨੂੰ ਵੀ, ਫਿਰ ਬਹਿ ਕੇ ਗੱਲ ਕਰਦੇ ਆ।
ਠੀਕ ਹੈ, ਠੀਕ ਹੈ। ਮੈਂ ਆਖਿਆ ਸੀ ਨਾ ਪੱਕਾ ਕੋਈ ਨਾ ਕੋਈ ਗੱਲ ਹੋਈ ਹੋਣੀ।
ਚਲੋ ਕੋਈ ਗੱਲ ਨਹੀਂ, ਹੁਣ ਸਾਰਿਆਂ ਦੇ ਸਾਹਮਣੇ ਬਹਿ ਕੇ ਹੋਈ ਜਾਣੀ ਆ। ਅਸੀਂ ਕਿਹੜਾ ਕਿਸੇ ਨੂੰ ਕੁਛ ਆਖਿਆ।
ਦਲਜੀਤ
ਹਾਂਜੀ ਮੰਮੀ।
ਆ ਜਾਓ ਮੰਮੀ।
ਪੁੱਤ, ਜੋ ਬਣਾਇਆ ਵਾ, ਆ ਜਾਓ ਦੋਵੇਂ ਜਾਣੇ। ਤੇ ਮੇਰੀ ਗੱਲ ਸੁਣ ਪੁੱਤ, ਹੁਣ ਗੱਲ ਨਾ ਕਿਸੇ ਹਲੀਮੀ ਨਾ ਕਰਨੀ ਆ, ਕਾਹਲਾ ਨਾ ਪਵੀਂ ਕਿਸੇ ਗੱਲ ਵਿੱਚ ਵੀ।
ਹਾਂਜੀ, ਕੋਈ ਗੱਲ ਨੀ, ਜਿੱਦਾਂ ਤੁਸੀਂ ਕਹਿੰਦੇ ਹੋ ਨਾ ਉਦਾਂ ਹੀ ਕਰ ਲਾਂਗੇ।
ਚੱਲ ਆ ਜਾਓ ਫਿਰ।
ਤੁਸੀਂ ਆਪ ਹੀ ਗੱਲ ਕਰ ਲਿਓ, ਦੱਸੀ ਤਾਂ ਹੈਗੀ ਸਾਰੀ ਗੱਲ ਮੈਂ ਤੁਹਾਨੂੰ।
ਚੱਲ ਕੋਈ ਨਹੀਂ, ਮਾੜੀ ਮੋਟੀ ਤੇ ਤੈਨੂੰ ਗੱਲ ਕਰਨੀ ਪੈਣੀ ਆ, ਬਾਕੀ ਤੇ ਮੈਂ ਆਪੇ ਸਾਂਭ ਲੂੰਗੀ।
ਚਲੋ ਮੰਮੀ, ਆ ਗਏ ਅਸੀਂ।
ਚਲੋ ਕਰ ਲਿਓ ਗੱਲ।
ਆ ਜਾਓ ਫਿਰ।
ਚਲੀਏ ਫਿਰ।
ਚਲੋ ਆ ਜਾਓ ਤੇ ਹੌਸਲੇ ਨਾਲ ਗੱਲ ਕਰਿਓ, ਠੀਕ ਆ ਨਾ?
ਉਹ ਸੰਦੀਪ, ਸਾਨੂੰ ਲੋੜ ਵਾ, ਗੱਲ ਕਰਨੀ ਪੈਣੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਮਾਫੀ ਮੰਗ ਲਿਓ, ਹੋਰ ਕੀ ਕਰਨਾ ਫਿਰ।
ਕੋਈ ਗੱਲ ਨਹੀਂ, ਕਰ ਲੈਂਦੇ ਗੱਲ, ਜੋ ਵੀ ਕਹੂਗਾ ਕਰ ਲਾਂਗੇ।
ਆ ਜਾਓ।
ਹੋਰ ਠੀਕ ਠਾਕ ਹੈ? ਸਤਿ ਸ਼੍ਰੀ ਅਕਾਲ।
ਵਧੀਆ ਪੁੱਤ, ਤੂੰ ਸੁਣਾ।
ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ।
ਅੱਛਾ। ਮੰਮੀ ਫੋਨ ਕਰਨ ਡੇ ਸੀ ਤੇ ਦੱਸਿਆ ਨਹੀਂ ਮੁੜ ਕੇ ਕੁਛ।
ਜੋਬਨ, ਦਲਜੀਤ ਨੇ ਕਰਾਇਆ ਸੀ ਫੋਨ ਤੇਰੀ ਮੰਮੀ ਕੋ ਵੀ ਮੈਨੂੰ ਕੰਮ ਆ ਤੇ ਉਹਨਾਂ ਨੂੰ ਬੁਲਾ।
ਵੇਖ ਪੁੱਤ, ਹੁਣ ਨਾ ਆਰਾਮ ਨਾਲ ਗੱਲ ਕਰਿਓ, ਕਾਹਲੇ ਨਾ ਪਿਓ। ਉਹਦੀ ਗੱਲ ਸੁਣ ਵੀ ਕੀ ਆਂਦਾ ਵਾ। ਦਲਜੀਤ, ਤੂੰ ਵੀ ਸਾਰੀ ਗੱਲ ਦੱਸ ਜੋਬਨ ਨੂੰ, ਤੇ ਕੱਲ ਨੂੰ ਮੁੜ ਕੇ ਕੋਈ ਗੱਲ ਨਹੀਂ ਹੋਣੀ ਚਾਹੀਦੀ। ਜਿੱਦਾਂ ਵੀ ਹੈਗਾ ਨਾ, ਆਪੇ ਹੱਲ ਕਰੂਗਾ ਇਹ। ਤੂੰ ਵੱਡਾ ਵਾ ਪੁੱਤ।
ਤੇ ਸੁਣ ਉਹਦੀ ਗੱਲ ਤੇ ਹੱਲ ਕਰਵਾ ਉਹਦਾ।
ਕਿਹੜੀ ਗੱਲ ਕਰਨੀ ਆ, ਦੱਸ ਦਿਓ, ਕੋਈ ਗੱਲ ਨਹੀਂ।
ਗੱਲ ਵਾ ਇਦਾਂ, ਮੇਰਾ ਬੜਾ ਨੁਕਸਾਨ ਹੋਣ ਡਿਆ ਵਾ। ਮੈਂ ਸਾਰੇ ਪਾਸੇ ਨਾ ਹੱਥ ਪੈਰ ਮਾਰ ਕੇ ਵੇਖ ਲਏ ਆ, ਪਰ ਕਿਤੇ ਗੱਲ ਨਹੀਂ ਬਣੀ। ਸਰਬਜੀਤ ਭਾਜੀ ਨਾ ਤੇਰੇ ਹੀ ਵਾਕਬ ਆ, ਉਹਨਾਂ ਨੂੰ ਕਹਿ ਕੇ ਨੌਕਰੀ ਲਵਾ ਦੇ ਫਿਰ ਤੋਂ।
ਨੌਕਰੀ ਤੇ ਯਾਰ ਲੱਗ ਸਕਦੀ ਹੈ। ਮੈਨੂੰ ਤਾਂ ਉਹਨਾਂ ਅੱਗੇ ਕਿਹਾ ਸੀਗਾ, ਕਹਿੰਦੇ ਵੀ ਕੋਈ ਗੱਲ ਨਹੀਂ ਲੱਗ ਜਾਊਗੀ, ਪਰ ਹੌਸਲਾ ਕਰਨਾ ਪੈਣਾ ਥੋੜਾ ਜਿਹਾ। ਤੇ ਉਹਨਾਂ ਨਾਲ ਗੱਲ ਕੀਤੀ ਨੂੰ ਮਹੀਨਾ ਹੋ ਗਿਆ ਵਾ, ਹੁਣ ਤੇ ਭਾਵੇਂ ਕੰਮ ਕਰਾ ਸਕਦੇ ਆਪਾਂ, ਪਰ ਇਹ ਆ ਵੀ ਹੁਣ ਤੂੰ ਮੰਨੇ ਤੇ ਫੇਰ ਹੀ ਆ।
ਮੰਨਣਾ ਹੀ ਪੈਣਾ ਵਾ, ਕੀ ਕਰਨਾ ਵਾ।
ਵੇਖ ਲੈ, ਜੇ ਤੂੰ ਮੰਨਣਾ ਵਾ ਤੇ ਕੋਈ ਗੱਲ ਨਹੀਂ, ਉਹਦੇ ਨਾਲ ਗੱਲ ਕਰ ਲੈਨੇ ਆ। ਕਿਉਂ ਡੈਡੀ ਜੀ?
ਠੀਕ ਆ ਪੁੱਤ, ਗੱਲ ਤੇ ਤੇਰੀ ਸਹੀ ਆ। ਉਹਦੇ ਨਾਲ ਕਰਕੇ ਨਾ ਗੱਲ ਸਰਬਜੀਤ ਨਾਲ, ਤੇ ਫਿਰ ਦੱਸ ਦੇ ਇਹਨੂੰ ਕੀ ਕਹਿੰਦਾ ਉਹ।
ਨਹੀਂ, ਕੋਈ ਨਹੀਂ, ਪੁੱਛ ਲੈਨੇ ਉਹਨੂੰ।
ਨਾਲੇ ਪੁੱਤ ਪੈਸੇ ਧੇਲੇ ਦੀ ਗੱਲ ਕਰ ਲਈ ਵੀ ਕਿੰਨੇ ਕ ਮੰਗਦਾ ਵਾ, ਫਿਰ ਆਪੇ ਉਹਨੇ ਪੈਸੇ ਕਰਕੇ ਤੇ ਤੈਨੂੰ ਦੇ ਦੂਗਾ ਤੇ ਜਾਂ ਇਹ ਨਾਲ ਹੀ ਚੱਲ ਜੂਗਾ ਤੇਰੇ। ਚੱਲ ਇਹਨੂੰ ਵੀ ਯਕੀਨ ਹੋ ਜਾਊਗਾ।
ਪੈਸਿਆਂ ਦਾ ਤੇ ਮੰਮੀ ਜੀ ਮੈਂ ਕੀਤੀ ਸੀ ਉਹਦੇ ਨਾਲ ਗੱਲ।
ਅੱਛਾ।
ਲਵਲੀ ਦੇ ਸਾਹਮਣੇ ਗੱਲ ਹੋਈ ਸੀ। ਤੇ ਕਹਿੰਦਾ ਸੀ ਵੀ ਮੈਨੂੰ ਤਾਂ ਨਹੀਂਗਾ ਪੈਸਾ ਚਾਹੀਦਾ ਕੋਈ ਵੀ, ਵੀ ਚੱਲ ਉਹਨੇ ਅੱਗੇ ਵੀ ਕੰਮ ਕਰਾਇਆ ਸਾਡਾ।
ਠੀਕ ਆ।
ਤੇ ਕਹਿ ਰਿਹਾ ਵੀ ਜੇ ਅੱਗੇ ਕਿਸੇ ਨੂੰ ਦੇਣੇ ਪਏ ਕਿਸੇ ਅਫਸਰ ਨੂੰ, ਤੇ ਕਹਿੰਦਾ ਉਹ ਤੁਸੀਂ ਆਪ ਹੀ ਦੇ ਦਿਓ।
ਦਲਜੀਤ, ਕੰਮ ਤੇਰਾ ਜਾਊਗਾ ਹੋ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਅੱਗੇ ਵਾਂਗੂ ਉਹਦਾ ਨਾਂ ਲਾਉਣਾ ਨਾ ਫੇਰ ਵੀ ਉਹ ਪੈਸੇ ਖਾ ਗਿਆ ਤੇ ਹੁਣ ਵੇਖ ਲਾ।
ਉਹ ਡਰ ਜੀ, ਮੈਂ ਕਿਉਂ ਨਾ ਲਾਉਣਾ ਵਾ? ਜਦੋਂ ਮੇਰਾ ਕੰਮ ਹੋ ਗਿਆ, ਮੈਨੂੰ ਹੋਰ ਕੀ ਚਾਹੀਦਾ ਵਾ?
ਚੱਲ ਕੋਈ ਗੱਲ ਨਹੀਂ, ਇਹਨਾਂ ਦੋਵਾਂ ਜਾਣਿਆਂ ਨੂੰ ਮੈਂ ਸਮਝਾਇਆ ਸੀ ਵੀ ਹੁਣ ਵੇਖ ਲਓ, ਕੱਲ ਨੂੰ ਉਹਦਾ ਨਾਂ ਨਹੀਂ ਲੱਗਣਾ ਚਾਹੀਦਾ। ਤੇ ਜੇ ਪੁੱਤ ਤੂੰ ਨਾਲ ਜਾ ਕੇ ਪੈਸੇ ਦੇਣੇ ਆ ਤੇ ਤਾਂ ਵੀ ਤੂੰ ਵੇਖ ਲਈ, ਇਹ ਨਹੀਂ ਵੀ ਜੋ ਬੰਦੇ ਹੱਥ ਤੇ ਰੱਖਣੇ ਆ ਤੂੰ।
ਉਹ ਨਹੀਂ ਮੰਮੀ, ਇਦਾਂ ਦੀ ਕੋਈ ਗੱਲ ਨਹੀਂ ਆ।
ਨਹੀਂ ਨਹੀਂ, ਚੱਲ ਪਿਓ ਨਾਲ, ਫਿਰ ਕੀ ਆ, ਜਾਣਾ ਚਾਹੀਦਾ ਵਾ ਸਗੋਂ।
ਆ ਚੱਲ ਇਹਨੂੰ ਵੀ ਯਕੀਨ ਹੋ ਜਾਊਗਾ ਵੀ ਗਾੜੀ
ਨਹੀਂ, ਨਾਲ ਮੈਂ ਕਿਉਂ ਜਾਣਾ?
ਆਹੋ ਚਲੋ ਨਾਲੇ ਨਹੀਂ ਨਹੀਂ, ਕੋਈ ਗੱਲ ਨਹੀਂ, ਚੱਲਾਂਗੇ, ਇਕੱਠੇ ਚੱਲ ਜਾਂਗੇ।
ਪੈਸੇ ਦਿੱਤੇ ਆ ਤੇ ਪੁੱਤ ਤੇਰੇ ਸਿਰ ਤੇ ਗੱਲ ਨਾ ਆਊਗੀ। ਆਹ ਤੇ ਤੂੰ ਗੱਲ ਕਰ ਲਾ।
ਬਾਕੀ ਉਦਾਂ ਦੀ ਕੋਈ ਗੱਲ ਨਹੀਂ ਆ, ਹੁਣ ਮੈਂ ਨੀਵਾਂ ਹੋ ਕੇ ਕਹਿਣ ਡਿਆ ਵਾਂ।
ਉਹ ਨਹੀਂ ਨਹੀਂ ਯਾਰ, ਨੀਵੀਂ ਵਾਲੀ ਕਿਹੜੀ ਗੱਲ ਵਾ, ਕੋਈ ਗੱਲ ਨਹੀਂ, ਜੇ ਤੂੰ ਕਿਹਾ ਵਾ ਤੇ ਕੋਈ ਨਹੀਂ, ਕਰਾ ਦਿੰਦੇ ਕੰਮ। ਮੈਂ ਤਾਂ ਅੱਗੇ ਡੈਡੀ ਹੁਣ ਨੂੰ ਪੁੱਛ ਵੀ ਉਦੋਂ ਦੀ ਉਹਦੇ ਨਾਲ ਗੱਲ ਕੀਤੀ ਆ, ਤੇ ਜੇ ਪਹਿਲਾਂ ਤਾਂ ਕਹਿੰਦੇ ਸਗੋਂ ਪਹਿਲਾਂ ਹੀ ਹੋ ਜਾਣਾ ਸੀ ਕੰਮ ਇਹ।
ਮੈਂ ਤਾਂ ਪੁੱਤ ਨੂੰ ਕਦੇ ਦਾ ਸਮਝਾਇਆ ਵਾ ਵੀ ਭਰਾ ਹੀ ਭਰਾਵਾਂ ਦੇ ਕੰਮ ਆਉਂਦੇ ਆ, ਟੁੱਟੀਆਂ ਬਾਹਾਂ ਗੱਲ ਨੂੰ ਆਉਂਦੀਆਂ ਵਾ, ਤੇ ਏਦਾਂ ਨਾ ਕਰ, ਜੋਬਨ ਵੱਲ ਜਾ, ਉਹਨੇ ਨਾ ਨਹੀਂ ਕਰਨੀ। ਪਰ ਨਾ ਇਹ ਨਾ ਆਪਣੀ ਜਿੱਦ ਤੇ ਅੜਿਆ ਸੀ, ਮੈਂ ਉਹਨੂੰ ਕਹਿਣਾ ਹੀ ਨਹੀਂਗਾ। ਪਰ ਵੇਖ ਲੈ ਹੁਣ ਮੈਂ ਫੋਨ ਕੀਤਾ ਤੇ ਉਸੇ ਵੇਲੇ ਆ ਗਈ ਆ।
ਮੰਮੀ, ਮੈਨੂੰ ਵੀ ਸਮਝ ਆ ਗਈ ਆ। ਇੱਕ ਦੋ ਜਗ੍ਹਾ ਤੇ ਨਾ ਮੈਂ ਅੱਗੇ ਪੈਸੇ ਦਿੱਤੇ ਸੀ, ਪਰ ਮੁੱਕਰ ਗਏ ਬੰਦੇ ਉਹ।
ਚੱਲ ਕੋਈ ਗੱਲ ਨਹੀਂ, ਮੈਂ ਫਿਰ ਇਦਾਂ ਕਰਦਾ, ਸਰਬਜੀਤ ਨਾਲ ਸ਼ਾਮੀ ਜਾ ਕੇ ਗੱਲ ਕਰ ਲੈਣਾ।
ਆਹ ਕਰਕੇ ਤੇ ਮੁਕਾ ਯਾਰ ਉਹਦਾ ਕੰਮ।
ਉਹ ਮੈਨੂੰ ਕਹਿੰਦਾ ਸੀਗਾ ਵੀ ਥੋੜਾ ਜਿਹਾ ਰੁਕ ਜਾਓ, ਤੇ ਟਾਈਮ ਹੀ ਸਾਨੂੰ ਉਹਦੇ ਨਾਲ ਗੱਲ ਕੀਤੀ ਨੂੰ ਵਾਹਵਾ ਹੋ ਗਿਆ।
ਠੀਕ ਆ।
ਤੇ ਉਹਨੂੰ ਕਹਿੰਦੇ ਆ ਕਿ ਜਿੰਨੀ ਜਲਦੀ ਹੋ ਸਕਦਾ ਕੰਮ ਕਰਾ ਦੇ, ਹਨਾ।
ਚਲੋ ਕਰਵਾ ਦਿਓ ਇੰਨਾ ਕੁ ਕੰਮ ਫਿਰ।
ਅੱਜ ਗੱਲ ਕਰਕੇ ਫਿਰ ਮੈਂ ਤੁਹਾਨੂੰ ਕੱਲ ਦੱਸੂਗਾ ਸਵੇਰੇ।
ਆ ਚੱਲ
ਹੈਂ,
ਚਲੋ ਠੀਕ ਆ।
ਕੋਈ ਨਹੀਂ, ਗੱਲ ਕਰਕੇ ਦੱਸ।
ਚਲੋ ਠੀਕ ਆ, ਬੈਠੋ ਫਿਰ, ਅਸੀਂ ਜਾਣਾ ਲਵਲੀ ਘਰ, ਫਿਰ ਉਧਰੋਂ ਹੋਈਏ ਮਾੜਾ ਜਿਹਾ।
ਚੰਗਾ।
ਠੀਕ।
ਚਲੋ ਹੋ ਆਓ।
ਠੀਕ।
ਵੇਖ ਲੈ ਦਲਜੀਤ, ਤੈਨੂੰ ਮੈਂ ਕਿਹਾ ਸੀ ਨਾ ਵੀ ਉਹਦੇ ਦਿਲ ਵਿੱਚ ਕੋਈ ਏਦਾਂ ਦੀ ਗੱਲ ਨਹੀਂ ਗੀ ਹੈਗੀ। ਮਾੜਾ ਜਿਹਾ ਮੈਂ ਫੋਨ ਕੀਤਾ ਤੇ ਉਸੇ ਵੇਲੇ ਆ ਗਿਆ। ਕਿੰਨੀਆਂ ਗੱਲਾਂ ਕੀਤੀਆਂ, ਉਹਨੇ ਇੱਕ ਵਾਰ ਵੀ ਨਾ ਕੀਤੀ ਆ ਵੀ ਮੈਂ ਇਹ ਕੰਮ ਨਹੀਂ ਕਰਨਾ।
ਚਲੋ ਮੰਮੀ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੁਣ, ਤਾਂ ਹੀ ਤੁਹਾਨੂੰ ਮੈਂ ਕਿਹਾ ਸੀ।
ਪੁੱਤ, ਮੈਂ ਤੈਨੂੰ ਬੜਾ ਸਮਝਾਇਆ ਸੀ, ਤੇਰੀ ਮੱਤ ਤੇ ਪਤਾ ਨਹੀਂ ਕੀ ਪੜਦਾ ਪਿਆ ਸੀ, ਤੂੰ ਤੇ ਮੇਰੀ ਕੋਈ ਗੱਲ ਹੀ ਨਹੀਂ ਸੀ ਸੁਣਦਾ। ਪਤਾ ਨਹੀਂ ਕੀ ਭੂਤ ਸਵਾਰ ਹੋਇਆ ਸੀਗਾ।
ਮੈਨੂੰ ਤੇ ਇਹ ਵੀ ਨੌਕਰੀ ਮਿਲ ਜੂਗੀ।
ਇਹ ਰਮਨ ਦੋਵੇਂ ਜੀ ਇੱਕੋ ਜਿਹੇ ਹੈਗੇ ਆ, ਤੇਰੇ ਹੁੰਦਿਆਂ ਕਿੰਨਾ ਸਮਝਾਉਂਦੇ ਰਹੇ ਆ ਵੀ ਪੁੱਤ ਜਾ ਕੇ ਉਹਨਾਂ ਨੂੰ ਕਹੋ ਨੌਕਰੀ ਵੱਲੋਂ।
ਚੱਲ ਕੋਈ ਨਹੀਂ, ਹੁਣ ਤੇ ਉਹਨਾਂ ਨੂੰ ਸਮਝ ਲੱਗ ਗਈ ਆ।
ਉਹ ਨਹੀਂ ਨਹੀਂ ਮੰਮੀ, ਤੁਸੀਂ ਕੋਈ ਟੈਨਸ਼ਨ ਨਾ ਲਓ ਹੁਣ, ਅਸੀਂ ਉਦਾਂ ਦਾ ਕੰਮ ਨਹੀਂ ਕਰਦੇ।
ਵੇਖ ਸੰਦੀਪ, ਜੋਤ ਵੀ ਨਾ ਤੇਰੀਆਂ ਭੈਣਾਂ ਵਰਗੀ ਆ। ਹੁਣ ਰਾਹ ਗਲੀ ਮਿਲੇ ਜਾਂ ਘਰ ਆਵੇ ਤੇ ਪਿਆਰ ਨਾਲ ਬੋਲਣਾ ਵਾ, ਚਾਹ ਪਾਣੀ ਤੋਂ ਬਿਨਾਂ ਜਾਣ ਨਹੀਂਗਾ ਦੇਣਾ।
ਚਲੋ ਮੰਮੀ, ਮੇਰੇ ਕੋਲ ਵੀ ਗਲਤੀ ਹੋ ਗਈ, ਹੁਣ ਨਹੀਂ ਮੈਂ ਇਦਾਂ ਕਰਦੀ।
ਚੱਲ ਕੋਈ ਨਹੀਂ, ਗਲਤੀ ਹੋ ਹੀ ਜਾਂਦੀ ਆ ਬੰਦੇ ਕੋਲ। ਠੀਕ ਆ ਦਲਜੀਤ?
ਠੀਕ ਹੈ ਮੰਮੀ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਹੋ।
ਕੱਲ ਨੂੰ ਕੋਈ ਗੱਲ ਨਹੀਂ ਹੋਣੀ ਚਾਹੀਦੀ ਵੀ ਜੋਬਨ ਪੈਸੇ ਖਾ ਗਿਆ ਵਾ, ਉਹਨੇ ਗਾੜੀ ਦਿੱਤੇ ਨਹੀਂਗੇ।
ਉਹ ਨਹੀਂ ਮੰਮੀ ਜੀ, ਉਹਨੇ ਨਹੀਂ ਇਹ ਖਾਣੇ ਪੈਸੇ, ਮੈਨੂੰ ਪਤਾ ਲੱਗ ਗਿਆ ਵਾ।
ਤੂੰ ਭੱਜ ਦੌੜ ਕਰਕੇ ਵੇਖ ਹੀ ਲਿਆ ਨਾ, ਲੋਕੀ ਪੈਸੇ ਲੈ ਲੈਂਦੇ ਆ ਤੇ ਮੁੜ ਕੇ ਫੋਨ ਚੁੱਕਦੇ ਹੀ ਨਹੀਂਗੇ। ਤੇ
ਜੇ ਮੰਮੀ ਇਦਾਂ ਦੀ ਗੱਲ ਹੁੰਦੀ ਤੇ ਅਸੀਂ ਜੋਬਨ ਨੂੰ ਕਹਿਣਾ ਹੀ ਨਹੀਂ ਸੀ। ਸਾਨੂੰ ਵਿਸ਼ਵਾਸ ਆ ਉੱਤੇ।
ਪੁੱਤ ਤੁਸੀਂ ਵੀ ਨਾ ਸਾਰੇ ਪਾਸੇ ਘੁੰਮ ਘੁਮਾ ਕੇ ਫੇਰ ਹੀ ਜੋਬਨ ਵੱਲ ਆਏ ਜੇ।
ਸਾਨੂੰ ਵੀ ਪਤਾ ਲੱਗ ਗਿਆ ਮੰਮੀ ਹੁਣ।
ਤੁਸੀਂ ਸਿੱਧਾ ਨਹੀਂ ਜੋਬਨ ਨੂੰ ਕਿਹਾ। ਹੁਣ ਤੁਹਾਨੂੰ ਪਤਾ ਸੀ ਵੀ ਹੱਥੋਂ ਕੰਮ ਨਿਕਲ ਗਿਆ ਵਾ, ਹੁਣ ਨੌਕਰੀ ਨਹੀਂ ਗੀ ਮਿਲਣੀ।
ਚਲੋ ਗਲਤੀ ਹੋ ਗਈ ਜਿਹੜੀ ਹੋ ਗਈ, ਹੁਣ ਉਹੀ ਗੱਲਾਂ ਕਰੀ ਜਾਣੀਆਂ ਬਾਰ-ਬਾਰ।
ਪਰ ਅੱਗੇ ਤੋਂ ਹੁਣ ਧਿਆਨ ਰੱਖੀ, ਤੇਰਾ ਭਰਾ ਵਾ, ਮਨ ਵਿੱਚ ਕੋਈ ਗੱਲ ਨਹੀਂ ਰੱਖਣੀ।
ਚੱਲ ਰਮਨ ਛੱਡ ਯਾਰ ਇਹਨਾਂ ਗੱਲਾਂ ਨੂੰ।
ਮੰਮੀ, ਕਿਉਂ ਇਦਾਂ ਦੀ ਗੱਲ ਰੱਖਣੀ ਆ? ਡੈਡੀ ਜੀ ਨੂੰ ਕਹਿ ਕੇ ਨਾ ਤੁਸੀਂ ਛੇਤੀ ਕੰਮ ਕਰਵਾ ਦਿਓ, ਤੁਹਾਨੂੰ ਪਤਾ ਕਿੰਨਾ ਔਖਾ ਹੋ ਗਿਆ ਹੁਣ।
ਤੇਰੇ ਹੁੰਦਿਆਂ ਪੁੱਤ ਕਹਿ ਕੇ ਤੇ ਗਿਆ ਵਾ ਵੀ ਉਹਨਾਂ ਨਾਲ ਸਰਬਜੀਤ ਨਾਲ ਗੱਲ ਕਰਕੇ ਤੇ ਮੈਂ ਦੱਸ ਦੇਣਾ ਤੁਹਾਨੂੰ।
ਆਂਦਾ ਸ਼ਾਮਾਂ ਨੂੰ ਕੋਈ ਨਹੀਂ ਮੈਂ ਜਾਣਾ ਵਾ ਤੇ ਸਵੇਰੇ ਦੱਸੂਗਾ ਤੁਹਾਨੂੰ, ਤੇ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ, ਤੁਸੀਂ ਇਕੱਲੇ ਵੀ ਗੱਲ ਕਰ ਲਿਓ, ਜਿੰਨੇ ਵੀ ਪੈਸੇ ਲੱਗਣਗੇ ਨਾ ਮੈਂ ਦੇ ਦੂੰਗਾ।
ਨਹੀਂ ਕੱਲਿਆਂ ਨਹੀਂ ਪੁੱਤ ਅਸੀਂ ਗੱਲ ਕਰਨੀ, ਤੈਨੂੰ ਨਾਲ ਲੈ ਕੇ ਗੱਲ ਕਰਨੀ ਜਿਹੜੀ ਕਰਨੀ ਅਸੀਂ।
ਚਲੋ ਵੇਖ ਲਓ ਜਿੱਦਾਂ ਮਰਜ਼ੀ ਕਰ ਲਈ ਕਰ ਲਿਓ,
ਆਹ
ਚੱਲ ਕੋਈ ਨਹੀਂ, ਇੰਨਾ ਕੁ ਕਵਾਂਗੇ ਵੀ ਜਿਹੜੀ ਨਾ ਛੇਤੀ ਹੱਲਾ ਮਾਰ, ਛੇਤੀ ਕੰਮ ਮਿਲ ਜੇ ਇਹਨੂੰ।
ਕਹਿ ਦਿਓ ਮਾੜਾ ਜਿਹਾ।
ਕੋਈ ਨਹੀਂ ਕਹਿ ਦਾਂਗੇ।
ਚਲੀਏ ਸੰਦੀਪ।
ਆ ਜਾਓ।
ਚੱਲ ਉਹ ਤਾਂ ਵਿਚਾਰਾ ਨਾ ਹੀ ਨਹੀਂ ਕਰਦਾ, ਉਸੇ ਵੇਲੇ ਕਹਿੰਦਾ ਵੀ ਕੋਈ ਨਹੀਂ ਸ਼ਾਮਾਂ ਨੂੰ ਜਾਊਂਗਾ। ਅਜੇ ਉਹਦੇ ਨਾ ਦੋ ਤਿੰਨ ਟਰੈਕਟਰ ਖੋਲੇ ਪਏ ਆ, ਉਹਨੇ ਕੰਮ ਕਰਨਾ ਸੀਗਾ, ਫੇਰ ਵੀ ਇਹਦਾ ਕਰਕੇ ਕਹਿਣ ਡਿਆ ਵੀ ਕੋਈ ਗੱਲ ਨਹੀਂ ਚੱਲ ਜੂੰਗਾ।
ਕਿੱਦਾਂ ਤਰਲੇ ਲੈਣ ਡੇ ਹੁਣ ਦੋਵੇਂ ਜੀ।
ਤੇ ਤਰਲੇ ਲੈਣੇ ਹੀ ਆ, 60-70 ਹਜ਼ਾਰ ਮਹੀਨੇ ਦਾ ਆਉਂਦਾ ਸੀ, ਘਾਟਾ ਪਿਆ ਤੇ ਜਿਹੜੇ ਕੋਲ ਸੀ ਉਹ ਵੀ ਖਰਚ ਲਏ। ਹੁਣ ਇੰਨੀਆਂ ਗੱਲਾਂ ਕੀਤੀਆਂ, ਹੁਣ ਦੋਵੇਂ ਜੀ ਕੁਏ ਆ, ਝੂਠੇ ਸੀਗੇ, ਕੂਣਾ ਕਿੱਦਾਂ ਸੀ?
ਜਿੰਨਾ ਚਿਰ ਰਮਨ ਇਹਨਾਂ ਕੋਲ ਪੈਸੇ ਸੀ ਨਾ, ਓਨਾ ਚਿਰ ਤੇ ਸਾਨੂੰ ਪੱਲੇ ਨਹੀਂ ਬੱਧਾ ਇਹਨਾਂ ਨੇ।
ਚੱਲ ਕੋਈ ਗੱਲ ਨਹੀਂ, ਹੁਣ ਤੇ ਬੱਧਾ ਨਾਲੇ ਪਤਾ ਲੱਗ ਗਿਆ ਵੀ ਭਰਾ ਹੀ ਕੰਮ ਆਇਆ ਵਾ। ਕਦੀ ਕਿਸੇ ਨੂੰ ਪੈਸੇ ਦੇ, ਕਦੀ ਕਿਸੇ ਨੂੰ ਦੇ, ਖਾਲੀ ਹੋ ਕੇ ਬਹਿ ਗਏ ਆ ਨਾ, ਹੁਣ ਪੈ ਗਈ ਠੰਡ ਇਹਨਾਂ ਨੂੰ।
ਹੁਣ ਪੈਸਾ ਧੇਲਾ ਕੁਛ ਨਹੀਂ, ਇਹ ਚਿੱਟਾ ਹੀ ਹੈ।
ਚੱਲ ਕੋਈ ਗੱਲ ਨਹੀਂ, ਆਪੇ ਚੁੱਕ ਚੁਕਾ ਕੇ ਦਊਗਾ ਜਿੱਥੋਂ ਮਰਜ਼ੀ, ਸਾਨੂੰ ਕੀ।
ਹੋਰ ਲਵਲੀ, ਠੀਕ ਠਾਕ?
ਉਹ ਬੱਲੇ ਜੋਬਨ, ਹੋਰ ਠੀਕ ਠਾਕ?
ਵਧੀਆ। ਮੋਟਰਸਾਈਕਲ ਤੋਂ ਆਉਂਦੇ?
ਓਏ ਆਹੋ, ਧੋਤਾ ਗਿਆ ਸੀ, ਚੱਲਿਆ ਸੀ ਬਸ ਮੈਂ।
ਮੁੰਡਾ ਕਿੱਥੇ ਚਲ ਗਿਆ ਵਾ? ਮੁੰਡਾ ਕਿੱਥੇ ਚਲ ਗਿਆ?
ਮੁੰਡਾ ਅੱਡੇ ਤੇ ਗਿਆ ਸੀ ਮਾੜਾ ਜਿਹਾ।
ਅੱਛਾ।
ਆਂਦਾ ਮੈਂ ਆ ਗਿਆ ਸੀ, ਕੰਮ ਆ ਥੋੜਾ ਜਿਹਾ।
ਹੋਰ?
ਬਸ ਠੀਕ ਠਾਕ। ਆ ਜਾ ਉੱਥੇ ਅੰਦਰ ਹੀ।
ਆਓ, ਤੁਹਾਡੇ ਨਾਲ ਵੀ ਇੱਕ ਗੱਲ ਕਰਨੀ ਹੈ ਯਾਰ।
ਆ ਜਾ। ਕੰਮ ਹੀ ਕੋਈ ਫੋਨ ਡਿਆ ਸੀ ਕਰਨ?
ਫੋਨ ਯਾਰ ਕੀ ਕਰਨਾ ਵਾ, ਇੱਕ ਚੱਕਰ ਜਿਹਾ ਪੈ ਗਿਆ ਵਾ।
ਚੱਕਰ ਜਿਹਾ ਪੈ ਗਿਆ ਵਾ? ਕੀ ਗੱਲ ਹੋ ਗਈ ਆ?
ਅਸੀਂ ਤਾਂ ਤਿਆਰ ਹੋਏ ਹਾਂ ਤੁਹਾਡੇ ਵੱਲ ਆਉਣ ਨੂੰ।
ਅੱਛਾ।
ਤੁਸੀਂ ਆਪੇ ਤਾਂ ਕਹਿਣ ਡੇ ਵੀ ਆਇਓ ਘਰ।
ਆਹੋ।
ਤੇ ਜੋਤ ਨੂੰ ਮੈਂ ਤਿਆਰ ਕੀਤਾ, ਉਧਰੋਂ ਮੰਮੀ ਦਾ ਫੋਨ ਆ ਗਿਆ।
ਸੌਖੀ ਆ ਉਦਾਂ?
ਸੁੱਖ ਕਾਹਦੀ ਦੱਸਾਂ।
ਹਾਂ।
ਅਸੀਂ ਇਧਰੋਂ ਹੋ ਕੇ ਫ੍ਰੀ ਤੇ ਘਰ ਗਏ ਆ, ਉਧਰੋਂ ਜੋਤ ਖਿਜਣ ਡਿਆ ਵੀ ਮੇਰੇ ਨਾਲ, ਕਹਿੰਦੀ ਵੀ ਜੇ ਮੰਮੀ ਸਾਨੂੰ ਪਹਿਲਾਂ ਦੱਸ ਦਿੰਦੇ ਤੇ ਅਸੀਂ ਤੇ ਇਹਦੀ ਗੱਲ ਸੁਣ ਜਾਣਾ ਹੀ ਨਹੀਂ।
ਅੱਛਾ। ਹੂੰ ਹੂੰ। ਉਹ ਚੱਲ ਕੋਈ ਗੱਲ ਨਹੀਂ ਯਾਰ, ਜੇ ਉਹਨੇ ਆਪ ਬੁਲਾਇਆ ਵਾ ਨਾ ਤੇ ਵਧੀਆ ਹੋ ਗਿਆ ਤੁਸੀਂ ਚੱਲ ਗਏ ਜੇ।
ਉਹ ਮੈਨੂੰ ਤੇ ਕੋਈ ਗੱਲ ਨਹੀਂ ਆ, ਪਰ ਤੁਹਾਨੂੰ ਪਤਾ ਫਿਰ ਵੀ ਉਹਦੇ ਮਨ ਚ ਆਉਂਦਾ ਵਾ ਵੀ ਇੰਨਾ ਕੁ ਸਾਡੇ ਨਾਲ ਕੀਤਾ, ਸਾਡੇ ਮੁੰਡੇ ਨਾਲ ਕੀਤਾ, ਹੁਣ ਅਨਮੋਲ ਨਾਲ ਇੰਨਾ ਘੱਟ ਕੀਤੀਆਂ ਤੇ ਫਿਰ ਅਗਲੀ ਵੀ ਖਿੱਚਦੀ ਆ।
ਓਏ ਆਹੋ, ਇਹ ਤੇ ਹੈ ਹੀ ਆ। ਹੂੰ ਹੂੰ। ਉਹਦਾ ਕਹਿੰਦਾ ਸੀ ਕੁਛ?
ਕਹਿਣਾ ਕੀ, ਮਾਫੀਆਂ ਮੰਗਣ ਡਿਆ ਸੀਗਾ ਵੀ ਮੇਰਾ ਕੰਮ ਕਰਾ, ਮੈਂ ਪੈਸੇ ਬੜੇ ਮਰਾ ਲਏ ਆ, ਹੁਣ ਮੇਰਾ ਕੰਮ ਕਰਾ, ਜੋ ਪਏਗਾ ਉਦਾਂ ਹੀ ਕਹੂੰਗਾ।
ਹੂੰ। ਆਹ ਪੈਸੇ ਹੁਣ ਫੇਰ ਮਰੇ ਆ ਇਹਦੇ।
ਆਹ।
ਉਹ ਚੱਲ ਕੋਈ ਗੱਲ ਨਹੀਂ ਯਾਰ, ਠੋਕਰਾਂ ਖਾ ਕੇ ਉਹਨੂੰ ਅਕਲ ਆ ਗਈ ਆ ਨਾ, ਇੰਨਾ ਹੀ ਬੜਾ ਵਾ।
ਹੂੰ।
ਤੂੰ ਉਹਦਾ ਕੰਮ ਕਰਾ ਵਿਚਾਰੇ ਦਾ।
ਨਹੀਂ, ਮੈਂ ਵੀ ਇਸੇ ਕਰਕੇ ਤੁਹਾਨੂੰ ਫੋਨ ਕਰਨ ਡਿਆ ਸੀ।
ਸਾਡਾ ਹੁਣ ਸੁਭਾਅ ਉਹਦੇ ਵਰਗਾ ਥੋੜਾ ਵਾ।
ਉਹ ਨਹੀਂ ਨਹੀਂ ਯਾਰ ਦੱਸ, ਮੈਂ ਤੇ ਇਹੋ ਚੀਜ਼ ਚਾਹੁੰਦਾ ਵੀ ਕੀ ਪਤਾ ਜੇ ਮੈਂ ਉਹਦਾ ਕੰਮ ਕਰਾਦਾ ਤੇ ਮੋੜ ਹੀ ਪਵੇ, ਹਨਾ?
ਆਹੋ। ਉਹ ਆਹੋ, ਹੋ ਸਕਦਾ ਵਾ ਇਦਾਂ।
ਹਾਂ, ਤੇ
ਤੇ ਉਹਦੀ ਘਰ ਦੀ ਨਹੀਂ ਗੱਲ ਕਰਦੀ ਕੋਈ?
ਘਰ ਦੀ ਵੀ ਉਹੀ ਕਿ ਤਰਲੇ ਮਾਰੀ ਜਾਣ ਡੇ ਸਮਝਣੇ ਵੀ ਸਾਡਾ ਕੰਮ ਕਰਾਓ, ਅਸੀਂ ਬੜੇ ਪਿੱਛੇ ਪੈ ਗਏ ਆ, ਸਾਡੀ ਤਨਖਾਹ ਆਉਂਦੀ ਸੀਗੀ।
ਹੂੰ ਹੂੰ। ਆਹੋ।
ਮੈਂ ਕਿਹਾ ਹੁਣ ਤੁਹਾਨੂੰ ਤਨਖਾਹ ਲੱਭਦੀ ਆ ਤੇ ਪਹਿਲਾਂ ਤੁਹਾਨੂੰ ਰੱਬ ਭੁੱਲਾ ਸੀ।
ਉਹ ਚੱਲ ਕੋਈ ਗੱਲ ਨਹੀਂ, ਉਹਨਾਂ ਕੋਲ ਸੋਚ ਸਮਝ ਕੇ ਨਾ ਫੇਰ ਹੀ ਫੋਨ ਕਰਾਇਆ ਹੋਊਗਾ।
ਹੂੰ।
ਤੇ ਚੱਲ ਅਗਲੇ ਜੇ ਮਾਫੀਆਂ ਮੰਗਣ ਡੇ ਆ ਤੇ ਹੋਰ ਕੀ ਚਾਹੀਦਾ ਵਾ?
ਨਹੀਂ, ਇਸੇ ਕਰਕੇ ਮੈਂ ਸੋਚਿਆ ਵਾ ਵੀ ਆਪਾਂ ਇਦਾਂ ਕਰਦੇ ਆ, ਸ਼ਾਮੀ ਸਰਬਜੀਤ ਭਾਈ ਕੋਲ ਚੱਲੀਏ।
ਹੈਂ? ਆਹੋ। ਆਹੋ, ਕੋਈ ਗੱਲ ਨਹੀਂ, ਚੱਲ ਜਾਂਗੇ।
ਇੱਕ ਕੰਮ ਹੋਰ ਕਰਨਾ ਪੈਣਾ ਵਾ, ਜਿਹੜੇ ਬੰਦੇ ਨੇ ਸ਼ਿਕਾਇਤ ਕੀਤੀ ਆ ਨਾ, ਉਹਨੂੰ ਵੀ ਕਿ ਮਨਾਉਣਾ ਪੈਣਾ ਵਾ, ਉਹਨੂੰ ਕਹਿਣਾ ਸ਼ਿਕਾਇਤ ਵਾਪਸ ਲੈ ਆਪਣੀ, ਇਹ ਵੀ ਕੰਮ ਕਰਨਾ ਪੈਣਾ ਜੀ।
ਹੂੰ। ਆਹੋ। ਅੱਛਾ ਅੱਛਾ।
ਆਹੋ, ਤੇ ਉਹਨੂੰ ਵੀ ਮਿਲੀਏ ਜਾ ਕੇ ਅੱਜ, ਰੋਹਿਤ ਨੂੰ ਵੀ, ਤੇ ਇਹ ਵੀ ਕੰਮ ਕਰਾਈਏ,
ਕੋਈ ਗੱਲ ਨਹੀਂ, ਮੈਨੂੰ ਫੋਨ ਕਰਦੀ ਫਿਰ ਚੱਲ ਜਾਂਗੇ।
ਹਨਾ? ਕਿਉਂ ਮੇਨ ਤੇ ਕੰਮ ਉਹਨੇ ਸਾਰਾ ਠਾਲਿਆ ਵਾ, ਹਨਾ?
ਆਹੋ, ਉਹਨੇ ਠਾਲਿਆ।
ਤੇ ਉਹਨੂੰ ਕਹਿੰਦੇ ਵੀ ਤੂੰ ਸ਼ਿਕਾਇਤ ਵਾਪਸ ਲੈ ਲਾ ਤੇ ਇਹਦਾ ਚੱਲ ਜਿਹੜਾ ਕੰਮ ਇਹ ਤੁਰ ਪਊਗਾ ਫਿਰ ਅੱਗੇ ਹਨਾ?
ਹੂੰ ਹੂੰ। ਉਹ ਆਹੋ, ਫੇਰ ਕਿਤੇ ਆਰੇ ਲੱਗ ਜੂਗਾ ਯਾਰ।
ਆਹ, ਤੇ ਕੋਈ ਨਹੀਂ, ਤੁਸੀਂ ਮੋਟਰਸਾਈਕਲ ਧਵਾਓ, ਤੁਸੀਂ ਪਹੁੰਚੋ ਘਰ ਤੇ ਮੈਂ ਵੀ ਤਿਆਰ ਹੋ ਗਿਆ ਨਾ, ਫਿਰ ਚੱਲੀਏ ਸਰਬਜੀਤ ਭਾਜੀ ਵੱਲ।
ਉਹ ਚੱਲ ਵਧੀਆ ਹੋ ਗਿਆ ਵਾ ਜਿਹੜਾ ਵੀ ਕੰਮ। ਕੋਈ ਗੱਲ ਨੀ, ਤੂੰ ਮੈਨੂੰ ਫੋਨ ਕਰਦੀ ਹੈਂ।
ਹੈਂ? ਹਾਂ, ਠੀਕ ਠੀਕ ਠੀਕ।
ਆਹੋ। ਉਹ ਚੱਲ ਵਧੀਆ ਹੋ ਜਾਊਗਾ ਵੀ ਨੌਕਰੀ ਮਿਲ ਜੂਗੀ ਇਹਨੂੰ। ਹੁਣ ਜੋਬਨ ਨੇ ਵੀ ਕਿੰਨਾ ਕੁ ਚਿਰ ਤਰਲੇ ਮਾਰਨੇ ਆ ਕਿਸੇ ਦੇ, ਤੇ ਜੇ ਨਾ ਆਖੇ ਲੱਗੂਗਾ ਤੇ ਇਹਦੀਆਂ ਕੀਤੀਆਂ ਇਹਦੇ ਗਾੜੀ ਆਉਣੀਆਂ ਵਾ। ਕਿਹੜਾ ਕਿਸੇ ਨੇ ਧੱਕਾ ਕਰਨਾ ਵਾ? ਆਪਣੇ ਆਪ ਨਾਲ ਆਪ ਹੀ ਕਰਨ ਡਿਆ ਵਾ।